KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਅੱਜ ਅਸੀਂ ਇੱਕ ਖਬਰ ਅਜਿਹੀ ਹੋਰ ਲੈ ਕੇ ਆਏ ਹਾਂ ਜੋ ਤੁਹਾਨੂੰ ਅਸੀਂ ਸਭ ਤੋਂ ਪਹਿਲਾਂ ਤਾਂ ਕਹਾਂਗੇ ਕਿ ਤੁਸੀਂ ਸਾਵਧਾਨ ਹੋ। ਸਾਵਧਾਨ ਹੋਣ ਦਾ ਕਾਰਨ ਇਹ ਹੈ ਕਿ ਜੇਕਰ ਤੁਸੀਂ ਆਪਣੇ ਬਿਜਲੀ ਦਾ ਬਿੱਲ ਭਰਨ ਦੇ ਲਈ ਅਹ, ਬਿਜਲੀ ਬੋਰਡ ਜਾ ਰਹੇ ਹੋ ਤਾਂ ਉੱਥੇ ਅਹ, ਜਿਹੜੇ ਨੇ ਕੁਝ ਅਹ, ਠੱਗ ਕਹਿ ਸਕਦੇ ਆ, ਉਹ ਜਿਹੜੇ ਨੇ ਉੱਥੇ ਐਕਟਿਵ ਹੋਏ ਹੋਏ ਨੇ। ਇਸ ਕਰਕੇ ਤੁਹਾਨੂੰ ਕਹਿ ਰਹੇ ਹਾਂ ਕਿ ਸਾਵਧਾਨ ਹੋ ਜਾਓ, ਕਿਉਂਕਿ rajpura ਦਾ ਹੀ ਇੱਕ ਫੋਟੋਗ੍ਰਾਫਰ ਜੋ ਆਪਣਾ ਬਿੱਲ ਜਿਹੜਾ ਭਰਨ ਦੇ ਲਈ ਉੱਥੇ ਗਿਆ ਸੀ, ਪਰ ਇੱਕ ਵਿਅਕਤੀ ਅ, ਜਿਸਨੇ ਉੱਥੇ ਪਹਿਚਾਣ ਕੱਢੀ ਅਤੇ ਪਹਿਚਾਣ ਕੱਢਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਹੈ, ਅ, ਕਿਉਂਕਿ ਉਹਨਾਂ ਦਾ ਬਿੱਲ ਜਿਹੜਾ ਸਤਾਰਾਂ ਹਜ਼ਾਰ ਦੇ ਕਰੀਬ ਜਿਹੜਾ ਹੈ, ਅ, ਬਣਿਆ ਹੋਇਆ ਸੀ ਤੇ ਉਹ ਚੌਦਾਂ ਕੁ ਹਜ਼ਾਰ ਰੁਪਏ ਦੇ ਕਰੀਬ ਜਿਹੜਾ ਆਪਣਾ ਬਿੱਲ ਭ- ਅ, ਭਰਨਾ ਚਾਹੁੰਦੇ ਸੀ, ਪਰ ਅ, ਕਿਉਂਕਿ ਅ, ਕਾਫੀ ਦਿਨਾਂ ਬਾਅਦ ਹੜਤਾਲ ਖੁੱਲੀ ਸੀ ਤੇ ਹੜਤਾਲ ਖੁੱਲਣ ਕਾਰਨ ਉਹ ਜਿਹੜੇ ਨੇ ਬਿਜਲੀ ਬੋਰਡ ਜਾਂਦੇ ਨੇ, ਉੱਥੇ ਲੰਬੀ ਲਾਈਨ ਸੀ ਤੇ ਉੱਥੇ ਜਿਹੜੀ ਆ ਉਹਨਾਂ ਦੇ ਨਾਲ ਚੌਦਾਂ ਹਜ਼ਾਰ ਰੁਪਏ ਦੀ ਠੱਗੀ ਵੱਜੀ ਹੈ। ਤੇ ਠੱਗੀ ਕਿਵੇਂ ਵੱਜੀ ਹੈ, ਕੌਣ ਵਿਅਕਤੀ ਸੀ, ਕੌਣ ਅਹ ਕਿਸਨੇ ਕਿਵੇਂ ਉਹਦੇ ਨਾਲ ਅਹ ਜਾਣ ਪਛਾਣ ਕੱਢੀ, ਉਹ ਸਾਰੀ ਜਿਹੜੀ ਆਪਾਂ ਗੱਲਬਾਤ ਕਰਾਂਗੇ। ਜੋ ਅਹ ਜਿਹੜੇ ਵਿਅਕਤੀ ਦੇ ਨਾਲ ਅਹ ਜਿਹੜੇ ਉੱਥੇ ਬਿੱਲ ਭਰਨ ਦੇ ਲਈ ਗਏ ਸਨ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਜਿਹੜੀ ਆ ਉਹਨਾਂ ਦੇ ਨਾਲ ਇਹ ਸਾਰੀ ਅਹ ਗੱਲਬਾਤ ਹੋਈ ਹੈ। ਪਰ ਤੁਹਾਨੂੰ ਅਸੀਂ ਕਹਾਂਗੇ ਕਿ ਤੁਸੀਂ ਸਾਵਧਾਨ ਹੋ ਜਾਓ। ਜੇਕਰ ਤੁਹਾਨੂੰ ਕੋਈ ਕਹਿੰਦਾ ਹੈ ਅਸੀਂ ਬਿਜਲੀ ਬੋਰਡ ਦੇ ਮੁਲਾਜ਼ਮ ਹੈ, ਅਸੀਂ ਤੁਹਾਡਾ ਬਿੱਲ ਘੱਟ ਕਰਵਾ ਦੇਵਾਂਗੇ ਜਾਂ ਤੁਹਾਡਾ ਬਿੱਲ ਜਲਦੀ ਭਰਵਾ ਦੇਵਾਂਗੇ, ਤਾਂ ਤੁਸੀਂ ਸਾਵਧਾਨ ਹੋ ਜਾਓ, ਕਿਤੇ ਤੁਹਾਡੇ ਨਾਲ ਵੀ ਫੋਟੋਗ੍ਰਾਫਰ ਸਾਹਿਬ ਵਾਲੀ ਜਿਹੜੀ ਹੈ ਗੱਲ ਨਾ ਹੋ ਜਾਵੇ, ਤੁਹਾਡੇ ਨਾਲ ਵੀ ਕੋਈ ਵੱਡੀ ਠੱਗੀ ਜਿਹੜੀ ਹੈ ਨਾ ਅ, ਵੱਜ ਸਕੇ। ਆਪਾਂ ਪਹਿਲਾਂ ਸਿੱਧੀ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਕਿ ਅ, ਕੀ ਜਿਹੜੀ ਹੈ ਘਟਨਾ ਕਿਵੇਂ ਹੋਈ ਸੀ, ਕਿੰਨੇ ਵਜੇ ਦਾ ਟਾਈਮ ਸੀਗੀ, ਕੌਣ ਵਿਅਕਤੀ ਸੀ ਅ, ਤੇ ਕੀ ਉਸਨੇ ਆਪਣਾ ਨਾਮ ਦੱਸਿਆ ਸੀ। ਇਹ ਜਿਹੜੀ ਘਟਨਾ ਹੈ ਸਾਰੀ ਇਹ rajpura ਬਿਜਲੀ ਬੋਰਡ ਦੀ ਹੈ। ਆਓ ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ ਜੀ।
ਮੇਰਾ ਨਾਮ ਰਾਜ ਕੁਮਾਰ ਹੈ।
ਸਰ, ਅੱਜ ਤੁਸੀਂ ਬਿਜਲੀ ਬੋਰਡ ਗਏ ਸੀਗੇ, ਕੀ ਹੋਇਆ ਜੀ ਉੱਥੇ?
ਮੈਂ ਬਿਜਲੀ ਬੋਰਡ ਬਿੱਲ ਭਰਾਉਣ ਗਿਆ ਸੀਗਾ ਤੇ ਦੇਖਿਆ ਉੱਥੇ ਰਸ਼ ਬਹੁਤ ਸੀ। ਉਸ ਤੋਂ ਬਾਅਦ ਜਦ ਮੈਂ ਗਿਆ ਤੇ ਇੱਕ ਬੰਦਾ ਖੜਾ ਸੀ, ਮੈਨੂੰ ਇਹ ਕਹਿੰਦਾ, ਹੋਰ ਜੀ ਫੋਟੋਗ੍ਰਾਫਰ ਸਾਹਿਬ ਵਿਮਲ ਜੀ, ਕੀ ਹਾਲ ਹੈ, ਪਛਾਣਿਆ ਨਹੀਂ ਤੁਸੀਂ? ਮੇਰੇ ਨਾਲ ਜੀ ਮੈਂ ਤਾਂ ਨਹੀਂ ਪਛਾਣਿਆ। ਕਹਿੰਦਾ ਹੁਣ ਤੁਸੀਂ ਪੁਰਾਣੇ ਬੰਦੇ ਨੂੰ ਬਿਜਲੀ ਬੋਰਡ ਵਾਲੇ ਨੂੰ ਭੁੱਲ ਗਏ। ਮੈਂ ਕਿਹਾ ਯਾਰ ਹੁਣ ਤਾਂ ਪੁਰਾਣੀ ਗੱਲ ਹੋ ਗਈ, ਹੁਣ ਯਾਦ ਨਹੀਂ ਰਿਹਾ। ਕਹਿੰਦਾ ਕੀ ਕਰਾਉਣਾ ਹੈ? ਮੈਂ ਕਿਹਾ ਮੈਂ ਬਿੱਲ ਭਰਾਉਣਾ ਹੈ। ਕਹਿੰਦਾ ਕਿੰਨਾ ਬਿੱਲ ਹੈ? ਮੈਂ ਕਿਹਾ ਲਗਭਗ ਸੋਲਾਂ ਹਜ਼ਾਰ ਦੇ ਕਰੀਬ ਹੈ, ਮੈਂ ਚੌਦਾਂ ਹਜ਼ਾਰ ਭਰਨਾ ਹੈ, ਦੋ ਹਜ਼ਾਰ ਨੈਕਸਟ ਬਿੱਲ 'ਚ ਮੈਂ ਕਿਹਾ ਐਡ ਹੋ ਜਾਏਗਾ। ਕਹਿੰਦਾ ਲਿਆਓ ਲਿਆਓ, ਕੋਈ ਗੱਲ ਨਹੀਂ, ਮੈਂ ਜਮ੍ਹਾਂ ਕਰਾ ਦੇਣਾ। ਇਹਨੇ ਨੂੰ ਫੋਨ ਤੇ ਗੱਲ ਕੀਤੀ, ਕਹਿੰਦਾ ਭਾਜੀ ਅੰਦਰ ਮੇਰੇ ਭਾਈ ਸਾਹਿਬ ਆਏ ਹੋਏ ਹੈ, ਮੇਰੇ ਦੋਸਤ ਹੈ, ਬਹੁਤ ਪਿਆਰੇ ਮਿੱਤਰ ਹੈ, ਤੇ ਇਹਨਾਂ ਦਾ ਬਿੱਲ ਭਰਨਾ, ਜਰਾ ਜਲਦੀ ਇਹਨਾਂ ਨੂੰ ਕਰ ਦੇਣਾ ਫਾਰਗ, ਮੈਂ ਆ ਰਿਹਾ ਤੁਹਾਡੇ ਕੋਲ, ਦਰਵਾਜ਼ਾ ਖੋਲ੍ਹ ਦਿਓ। ਮੇਰੇ ਤੋਂ ਬਿੱਲ ਲੈ ਕੇ ਪੈਸੇ ਲੈ ਕੇ ਅੰਦਰ ਕਮਰੇ 'ਚ ਚਲਾ ਗਿਆ। ਉਸ ਤੋਂ ਦੋ ਮਿੰਟ ਬਾਅਦ ਉਹ ਵਾਪਿਸ ਆਇਆ, ਕਹਿੰਦਾ ਵਿਮਲ ਜੀ ਆ ਕਰੋ, ਤੁਸੀਂ ਬਿੱਲ ਦੀ ਨਾ ਫੋਟੋ ਸਟੇਟ ਕਰਾ ਕੇ ਲਿਆ ਜਲਦੀ, ਮੇਰਾ ਨਾਮ ਕਹਿ ਦੇਣਾ ਜੈ ਸ਼ਰਮਾ ਬੋਲ ਰਿਹਾ, ਮਤਲਬ ਜਲਦੀ ਕਰ ਦੇਗਾ।
ਤੁਹਾਡਾ ਉੱਨੀ ਸੌ ਪੰਜਾਹ ਰੁਪਏ ਲੈਸ ਹੋ ਜਾਣਗੇ, ਉਹ ਤੁਸੀਂ ਮੈਨੂੰ ਪਾਰਟੀ ਦੇ ਦੇਣਾ ਕਦੇ। ਮੈਂ ਵੀ ਪੈਸੇ ਤਾਂ ਦੇ ਬੈਠਾ। ਮੈਂ ਜਲਦੀ ਜਲਦੀ ਉੱਥੋਂ ਬਿੱਲ ਲੈ ਕੇ ਫੋਟੋ ਸਟੇਟ ਕਰਨ ਚਲਾ ਗਿਆ। ਵਾਪਸੀ ਆਇਆ ਤਾਂ ਬੰਦਾ ਹੀ ਨਹੀਂ ਮਿਲਿਆ ਮੈਨੂੰ, ਉਹ ਬੰਦਾ ਹੀ ਭੱਜ ਗਿਆ। ਮੈਂ ਬੜਾ ਦੇਖਦਾ ਰਿਹਾ, ਮਿਲਿਆ ਹੀ ਨਹੀਂ ਮੈਨੂੰ ਕਿਤੇ। ਫਿਰ ਮੈਂ ਸਾਰੇ ਬਿਜਲੀ ਬੋਰਡ ਵਾਲਿਆਂ ਨੂੰ ਇੱਧਰ ਉੱਧਰ ਮਿਲਿਆ, ਐਸ ਡੀ ਓ ਸਾਹਿਬ ਨੂੰ ਵੀ ਮਿਲਿਆ। ਉਹ ਕਹਿੰਦੇ ਤੁਹਾਡੇ ਨਾਲ ਇੱਦਾਂ ਫਰਾਡ ਹੋਇਆ। ਕਹਿੰਦਾ ਇੱਦਾਂ ਪਹਿਲੇ ਦੋ ਤਿੰਨ ਵਾਰੀ ਪਹਿਲੇ ਵੀ ਇੱਥੇ ਹੋ ਚੁੱਕਿਆ ਇੱਦਾਂ ਦੀ ਗੱਲ। ਕਹਿੰਦਾ ਤੁਸੀਂ ਇੱਦਾਂ ਪੈਸੇ ਫੜਾਣੇ ਨਹੀਂ ਸੀ। ਮੈਂ ਕਿਹਾ ਮੇਰੀ ਮਤੀ ਮਾਰੀ ਗਈ ਸੀ, ਮੈਨੂੰ ਤਾਂ ਪਤਾ ਨਹੀਂ ਸੀ। ਮੈਂ ਕਿਹਾ ਮੈਨੂੰ ਜਾਣਦਾ ਵੀ ਵਿਮਲ ਜੀ ਨਾਮ ਵੀ ਲੈ ਰਿਹਾ, ਫੋਟੋਗ੍ਰਾਫਰ ਵੀ ਲੈ ਰਿਹਾ। ਮੈਂ ਉਹਨੂੰ ਬਾਈ ਫੇਸ ਕਦੇ ਦੇਖਿਆ ਹੋਣਾ, ਮੇਰੇ ਯਾਦ ਨਹੀਂ ਸੀ ਆ ਰਿਹਾ ਕੌਣ ਹੈ, ਬਟ ਉਹ ਜਲਦਬਾਜ਼ੀ ਦੇ ਚੱਕਰਾਂ 'ਚ ਮੈਂ ਵੀ ਚਲਾ ਗਿਆ ਤੇ ਵਾਪਸੀ ਆਇਆ ਤਾਂ ਮੈਨੂੰ ਮਿਲਿਆ ਨਹੀਂ।
ਤੁਸੀਂ ਤੁਸੀਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜਾ ਨਾਮ ਉਹਨਾਂ ਨੇ ਲਿਆ ਸੀਗਾ?
ਹਾਂ, ਜੇ ਸ਼ਰਮਾ ਦੇ ਨਾਮ ਤੇ ਕਿਹਾ ਸੀਗਾ। ਫਿਰ ਮੈਂ ਅੰਦਰੋਂ ਉਧਰੋਂ ਲੋਕਾਂ ਨੂੰ ਮਿਲਿਆ, ਬਿਜਲੀ ਬੋਰਡ ਵਾਲਿਆਂ ਨੂੰ। ਉਹਨਾਂ ਨੇ ਦੱਸਿਆ ਇੱਕ ਬਾਵਾ ਸ਼ਰਮਾ ਹੈਗਾ ਤੇ ਇੱਕ ਹੋਰ ਨਾਮ ਦੱਸਿਆ ਜੀ, ਭੁੱਲ ਗਿਆ। ਕਹਿੰਦਾ ਮੀਟਿੰਗ 'ਚ ਬੈਠੇ ਆ, ਕਹਿੰਦਾ ਤੁਹਾਨੂੰ ਉੱਥੇ ਮਿਲ ਜਾਣਗੇ। ਮੈਂ ਆਫਿਸ ਦੇ ਪਿਛਲੀ ਸਾਈਡ ਤੇ ਜਿੱਥੇ ਖਾਲੀ ਜਗ੍ਹਾ ਹੈ, ਉੱਥੇ ਮੀਟਿੰਗ ਉਹਨਾਂ ਦੀ ਚੱਲ ਰਹੀ ਸੀਗੀ। ਮੈਂ ਉੱਥੇ ਦੇਖਿਆ ਤਾਂ ਜਿਹੜਾ ਨਾਮ ਦੱਸਿਆ ਸੀ ਬਾਵਾ ਸ਼ਰਮਾ ਜਾਂ ਦੂਜਾ ਨਾਮ ਸ਼ਰਮਾ ਜੀ ਦੱਸਿਆ ਸੀ, ਉਹ ਉਹਨਾਂ 'ਚ ਉਹ ਨਹੀਂ ਸੀ, ਉਹ ਕੋਈ ਹੋਰ ਹੀ ਸੀਗੇ। ਫਿਰ ਇੱਕ ਬੰਦੇ ਨੇ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਗੇਟ ਦੇ ਨਾਲ ਕੈਮਰਾ ਲੱਗਿਆ, ਉੱਥੇ ਚਲੇ ਜਾਓ ਤੇ ਹੋ ਸਕਦਾ ਜੇ ਤੁਹਾਨੂੰ ਬੰਦਾ ਪਛਾਣ 'ਚ ਆ ਜਾਏਗਾ ਤਾਂ ਪਛਾਣ ਲਿਓ ਕੌਣ ਹੈ, ਉਹ ਦਿਖਾ ਦੇਣਗੇ। ਫਿਰ ਉਹ ਮੈਨੂੰ ਹੁਣੇ ਬੁਲਾਇਆ, ਕਹਿੰਦੇ ਢਾਈ ਤਿੰਨ ਵਜੇ ਤੁਸੀਂ ਇੱਥੇ ਆ ਜਾਓ ਤੇ ਤੁਹਾਨੂੰ ਦਿਖਾ ਦਿਆਂਗੇ।
ਅੱਜ ਤੋਂ ਪਹਿਲੇ ਵੀ ਕਦੇ ਬਿੱਲ ਭਰਨ ਗਏ ਸੀ ਬਿਜਲੀ ਬੋਰਡ?
ਨਾ ਜੀ ਨਾ, ਮੈਂ ਅੱਜ ਤੋਂ ਪਹਿਲੇ ਕਦੇ ਨਹੀਂ ਗਿਆ। ਪੈਂਹਠ ਸਾਲ ਦੀ ਉਮਰ, ਛਿਆਹਠ ਸਾਲ ਦੀ ਹੋ ਗਈ, ਮੈਂ ਕਦੇ ਬਿੱਲ ਭਰਨ ਗਿਆ ਹੀ ਨਹੀਂ। ਅੱਜ ਪਹਿਲੀ ਵਾਰੀ ਗਿਆ,
ਪਹਿਲੀ ਵਾਰ ਬਿੱਲ ਭਰਨ ਗਏ ਤੇ ਪਹਿਲੀ ਵਾਰੀ ਕਾਂਡ ਹੋ ਗਿਆ ਤੁਹਾਡੇ ਨਾਲ।
ਪਹਿਲੀ ਵਾਰੀ ਬਿੱਲ ਗਿਆ, ਪਹਿਲੀ ਵਾਰੀ ਕਾਂਡ ਹੋ ਗਿਆ।
ਹੁਣ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਕੋਈ ਬੰਦਾ ਬਿੱਲ ਭਰਨ ਜਾਂਦਾ ਹੈ, ਜੇ ਉਹਨਾਂ ਨੂੰ ਕੋਈ ਮਿਲ ਜੇ?
ਬਿਲਕੁਲ ਨਹੀਂ ਦੇਣਾ ਚਾਹੀਦਾ ਕਦੇ ਵੀ। ਕੋਈ ਮਿਲੇ ਇਦਾਂ ਕਵੇ ਤੁਹਾਨੂੰ, ਉਹ ਜਾਣ ਪਛਾਣ ਵੀ ਕਵੇ ਤੁਹਾਡਾ ਨਾਂ ਫਲਾਣਾ ਤੇ ਫਲਾਣਾ ਹੈ, ਨਾ ਵਿਸ਼ਵਾਸ ਕਰਨਾ, ਐਵੇਂ ਪੈਸੇ ਕਿਸੇ ਨੂੰ ਨਾ ਫੜਾਉਣਾ, ਖੁਦ ਲਾਈਨ 'ਚ ਲੱਗ ਜਾਣਾ, ਮਗਰ ਇਦਾਂ ਕਿਸੇ ਨੂੰ ਪੈਸੇ ਨਹੀਂ ਦੇਣੇ ਚਾਹੀਦੇ।
ਯਾਨੀ ਕਿ ਬਿੱਲ ਬੰਦੇ ਨੂੰ ਆਪ ਭਰਨਾ ਚਾਹੀਦਾ, ਕਿਸੇ ਕੋਈ ਵਿਸ਼ਵਾਸ, ਕੋਈ ਭਰੋਸਾ ਦੇ ਕਿਸੇ ਨੂੰ ਬਿੱਲ ਨਹੀਂ ਫੜਨਾ ਚਾਹੀਦਾ।
ਨਾ, ਬਿਲਕੁਲ ਵੀ ਨਹੀਂ ਭਰੋਸਾ ਕਰਨਾ ਚਾਹੀਦਾ। ਆਪਣੇ ਆਪ ਲਾਈਨ 'ਚ ਲੱਗ ਕੇ ਤੁਸੀਂ ਬਿੱਲ ਭਰ ਲਓ, ਕਿਸੇ ਨੂੰ ਇਦਾਂ ਨਾ ਦਿਓ ਜਦ ਤੱਕ ਤੁਹਾਨੂੰ ਬੰਦਾ ਤੁਸੀਂ ਜਾਣ ਪਛਾਣ ਨਾ ਹੋਵੇ ਤੁਹਾਡੇ ਨਾਲ ਕਿਸੇ ਦੀ।